ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਜੋ ਕਿ ਇੱਕ ਸੱਪ ਤੇ ਡੱਡੂ ਦੀ ਕਹਾਣੀ ਹੈ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪਹਾੜਾਂ ਦੇ ਥੱਲੇ ਇੱਕ ਵਿਸ਼ਾਲ ਜੰਗਲ ਸੀ। ਹਰਿਆਲੀ ਨਾਲ ਭਰਪੂਰ, ਪੰਛੀਆਂ ਦੀਆਂ ਚਹਿਕਾਂ ਨਾਲ ਗੂੰਜਦਾ ਸੀ। ਜੰਗਲ ਦੇ ਵਿਚਕਾਰ ਇੱਕ ਛੋਟਾ ਜਿਹਾ ਸਰੋਵਰ ਸੀ। ਉਸ ਦਾ ਪਾਣੀ ਬਿਲਕੁਲ ਸਾਫ਼, ਠੰਡਾ ਤੇ ਮਿੱਠਾ ਸੀ। ਉਸ ਸਰੋਵਰ ਦੇ ਕਿਨਾਰੇ ਬਹੁਤ ਸਾਰੇ ਜੀਵ ਰਹਿੰਦੇ ਸਨ, ਜਿਵੇਂ ਬੱਤਖਾਂ, ਕਛੂਏ, ਡੱਡੂ, ਜੁਗਨੂ ਤੇ ਕਈ ਕਿਸਮ ਦੇ ਕੀੜੇ। ਜੰਗਲ ਦਾ ਹਰ ਜੀਵ ਆਪਣੇ ਕੰਮ ਵਿੱਚ ਮਸਤ ਸੀ। ਉਸੇ ਸਰੋਵਰ ਦੇ ਨੇੜੇ ਇੱਕ ਵੱਡੇ ਬੋਹੜ ਦੇ ਦਰਖਤ ਦੇ ਤਲੇ ਤੇ ਇੱਕ ਸੱਪ ਰਹਿੰਦਾ ਸੀ। ਉਸ ਦਾ ਨਾਮ ਸੀ ਕਾਲੀਆ। ਕਾਲੀਆ ਕਾਲੇ ਰੰਗ ਦਾ, ਚਮਕੀਲਾ ਛੱਲਿਆਂ ਵਾਲਾ ਤੇ ਆਪਣੀ ਚਲਾਕੀ ਕਰਕੇ ਸਾਰੇ ਜੰਗਲ ਵਿੱਚ ਮਸ਼ਹੂਰ ਸੱਪ ਸੀ। ਕਈ ਜੀਵ ਉਸ ਤੋਂ ਡਰਦੇ ਸਨ, ਕਿਉਂਕਿ ਉਹ ਕਦੇ-ਕਦੇ ਛੋਟੇ ਜੀਵਾਂ ਦਾ ਸ਼ਿਕਾਰ ਕਰ ਲੈਂਦਾ ਸੀ। ਪਰ ਕਾਲੀਆ ਆਪਣੇ ਆਪ ਨੂੰ ਜੰਗਲ ਦਾ ਸਭ ਤੋਂ ਸਿਆਣਾ ਜੀਵ ਮੰਨਦਾ ਸੀ। ਇੱਕ ਦਿਨ ਜਦੋਂ ਸੂਰਜ ਚੜ੍ਹਿਆ ਤਾਂ ਪਾਣੀ ਦੇ ਨੇੜੇ ਡੱਡੂਆਂ ਦੀ ਟੋਲੀ ਟੈਂ-ਟੈਂ ਕਰ ਰਹੀ ਸੀ। ਉਹ ਛੋਟੇ-ਛੋਟੇ ਪੱਥਰਾਂ ਉੱਤੇ ਬੈਠੇ ਮਜ਼ੇ ਨਾਲ ਕੁੱਦ ਰਹੇ ਸਨ। ਉਹਨਾਂ ਵਿੱਚੋਂ ਇੱਕ ਸੀ ਮੋਤੂ, ਹਰੇ ਰੰਗ ਦਾ, ਮੋਟਾ ਸਰੀਰ ਦਾ ਤੇ ਹਮੇਸ਼ਾ ਖੁਸ਼ ਰਹਿਣ ਵਾਲਾ ਡੱਡੂ। ਮੋਤੂ ਹੋਰ ਡੱਡੂਆਂ ਤੋਂ ਵੱਖਰਾ ਸੀ, ਕਿਉਂਕਿ ਉਹ ਸਭ ਨਾਲ ਦੋਸਤੀ ਕਰਨਾ ਪਸੰਦ ਕਰਦਾ ਸੀ। ਉਸ ਨੂੰ ਕਿਸੇ ਨਾਲ ਵੀ ਵੈਰ ਨਹੀਂ ਸੀ। ਪਰ ਜਦੋਂ ਉਸਦੇ ਦੋਸਤਾਂ ਨੇ ਉਸ ਨੂੰ ਦੱਸਿਆ ਕਿ ਇਸ ਸਰੋਵਰ ਦੇ ਨੇੜੇ ਇੱਕ ਡਰਾਉਣਾ ਸੱਪ ਰਹਿੰਦਾ ਏ, ਤਾਂ ਮੋਤੂ ਹੱਸਿਆ ਤੇ ਕਿਹਾ, "ਡਰ ਕਿਉਂ? ਜੇ ਅਸੀਂ ਉਸ ਨਾਲ ਗੱਲ ਕਰੀਏ ਤਾਂ ਸ਼ਾਇਦ ਉਹ ਵੀ ਸਾਡਾ ਦੋਸਤ ਬਣ ਜਾਵੇ।" ਉਸਦੇ ਸਾਰੇ ਸਾਥੀ ਹੱਸ ਪਏ। "ਮੋਤੂ, ਤੂੰ ਪਾਗਲ ਹੋ ਗਿਆ ਏਂ? ਕਦੇ ਸੱਪ ਨਾਲ ਦੋਸਤੀ, ਇਹ ਗੱਲ ਸੁਣੀ ਐ? ਉਹ ਤਾਂ ਸਾਨੂੰ ਖਾ ਜਾਵੇਗਾ," ਇੱਕ ਹੋਰ ਡੱਡੂ ਬੋਲਿਆ। ਪਰ ਮੋਤੂ ਦੇ ਮਨ ਵਿੱਚ ਜਗਿਆਸਾ ਪੈਦਾ ਹੋ ਗਈ। ਉਸ ਨੂੰ ਲੱਗਿਆ ਕਿ ਕਾਲੀਏ ਨੂੰ ਮਿਲਣਾ ਚਾਹੀਦਾ। ਉਸ ਨੇ ਸੋਚਿਆ, ਸੱਪ ਵੀ ਜੀਵ ਹੈ, ਜੇ ਉਸ ਨਾਲ ਪਿਆਰ ਨਾਲ ਗੱਲ ਕੀਤੀ ਜਾਵੇ ਤਾਂ ਦੁਸ਼ਮਣ ਕਿਉਂ ਬਣੇਗਾ ਉਹ? ਅਗਲੇ ਸਵੇਰੇ ਮੋਤੂ ਚੁਪਕੇ-ਚੁਪਕੇ ਬੋਹੜ ਦੇ ਦਰਖਤ ਵੱਲ ਨੂੰ ਚੱਲ ਪਿਆ। ਉਹ ਕਾਈ ਨਾਲ ਭਰੇ ਪੱਥਰਾਂ ਤੇ ਹੌਲੀ-ਹੌਲੀ ਟਪੂਸੀਆਂ ਮਾਰ ਕੇ ਚੱਲ ਰਿਹਾ ਸੀ। ਜਦੋਂ ਉਹ ਦਰਖਤ ਦੇ ਤਲੇ ਤੇ ਪਹੁੰਚਿਆ, ਉਸ ਨੇ ਦੇਖਿਆ ਕਿ ਇੱਕ ਲੰਮਾ ਕਾਲਾ ਸੱਪ ਆਪਣੀ ਖੁੱਡ ਵਿੱਚੋਂ ਬਾਹਰ ਆ ਰਿਹਾ ਸੀ। ਉਸ ਦੀਆਂ ਅੱਖਾਂ ਸੂਰਜ ਦੀ ਰੌਸ਼ਨੀ ਵਿੱਚ ਚਮਕ ਰਹੀਆਂ ਸਨ।
ਮੋਤੂ ਦੇ ਦਿਲ ਵਿੱਚ ਡਰ ਵੀ ਸੀ, ਪਰ ਉਸ ਦੀ ਹਿੰਮਤ ਵੀ ਵੱਡੀ ਸੀ। ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਸਤਿ ਸ੍ਰੀ ਅਕਾਲ ਕਾਲੀਆ ਜੀ।" ਕਾਲੀਆ ਨੇ ਆਪਣਾ ਸਿਰ ਉਠਾਇਆ। ਉਸ ਦੇ ਦੰਦ ਚਮਕੇ, ਪਰ ਉਹ ਹੈਰਾਨ ਹੋ ਗਿਆ ਕਿ ਪਹਿਲੀ ਵਾਰ ਕੋਈ ਡੱਡੂ ਉਸ ਦੇ ਕੋਲ ਆਪ ਆਇਆ ਸੀ। "ਤੂੰ ਮੇਰੇ ਕੋਲ ਆਪ ਆਇਆ ਏਂ, ਤੈਨੂੰ ਡਰ ਨਹੀਂ ਲੱਗਦਾ?" ਕਾਲੀਏ ਨੇ ਪੁੱਛਿਆ। "ਡਰ ਕਿਉਂ? ਤੁਸੀਂ ਵੀ ਤਾਂ ਜੀਵ ਹੋ, ਮੈਂ ਵੀ ਤਾਂ ਜੀਵ ਹਾਂ। ਜੇ ਅਸੀਂ ਦੋਸਤ ਬਣੀਏ ਤਾਂ ਜੰਗਲ ਹੋਰ ਵੀ ਸੋਹਣਾ ਹੋ ਜਾਵੇਗਾ," ਮੋਤੂ ਨੇ ਹੱਸਦਿਆਂ ਹੋਇਆਂ ਕਾਲੀਏ ਨੂੰ ਕਿਹਾ। ਕਾਲੀਏ ਨੇ ਪਹਿਲਾਂ ਤਾਂ ਹਾਸਾ ਮਾਰ ਲਿਆ, ਫਿਰ ਉਸ ਦੇ ਦਿਲ ਵਿੱਚ ਕੁਝ ਬਦਲਾਅ ਆਇਆ। ਉਸ ਨੇ ਸੋਚਿਆ ਕਿ ਇਹ ਡੱਡੂ ਮੂਰਖ ਹੈ, ਪਰ ਸੱਚਾ ਏ। ਸ਼ਾਇਦ ਇਹ ਦੋਸਤੀ ਮੇਰੇ ਇਕੱਲੇਪਣ ਨੂੰ ਖਤਮ ਕਰ ਦੇਵੇ। ਅਤੇ ਇਸ ਤਰ੍ਹਾਂ ਉਹ ਦੋਵੇਂ ਗੱਲਬਾਤ ਕਰਨ ਲੱਗੇ। ਮੋਤੂ ਹੱਸਦਾ ਕਿ ਪਾਣੀ ਦੇ ਵਿੱਚ ਕਿਹੜੇ-ਕਿਹੜੇ ਕੀੜੇ ਹੁੰਦੇ ਨੇ, ਉਸ ਨੂੰ ਦੱਸਦਾ। ਕਾਲੀਆ ਦੱਸਦਾ ਕਿ ਬੋਹੜ ਦੇ ਪਿੱਛੇ ਕਿਹੜੇ-ਕਿਹੜੇ ਪੰਛੀ ਆ ਕੇ ਬੈਠਦੇ ਨੇ। ਉਹ ਹਰ ਰੋਜ਼ ਇੱਕ ਦੂਜੇ ਨੂੰ ਮਿਲਣ ਲੱਗੇ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਮਜ਼ਬੂਤ ਹੋ ਗਈ। ਕਾਲੀਆ ਹੁਣ ਮੇਂਢਕਾਂ ਨੂੰ ਖਾਣਾ ਛੱਡ ਚੁੱਕਾ ਸੀ। ਮੋਤੂ ਉਸ ਲਈ ਪਾਣੀ ਵਿੱਚੋਂ ਛੋਟੇ ਜਿਹੇ ਕੀੜੇ ਲਿਆਉਂਦਾ ਸੀ। ਦੋਵੇਂ ਕਈ ਵਾਰੀ ਚਾਂਦਨੀ ਰਾਤਾਂ ਵਿੱਚ ਗੱਲਾਂ ਕਰਦੇ, ਜਿੱਥੇ ਕਾਲੀਆ ਆਪਣਾ ਪੁਰਾਣਾ ਜੀਵਨ ਦੱਸਦਾ ਕਿ ਕਿਵੇਂ ਉਹ ਇੱਕ ਵਾਰ ਬਾਜ਼ ਦੇ ਹਮਲੇ ਤੋਂ ਬਚਿਆ ਸੀ, ਕਿਵੇਂ ਲੋਕਾਂ ਨੇ ਉਸ ਨੂੰ ਮਾਰਨਾ ਚਾਹਿਆ। ਮੋਤੂ ਉਸ ਨੂੰ ਧੀਰਜ ਦਿੰਦਾ ਤੇ ਕਹਿੰਦਾ, "ਜੀਵਨ ਵਿੱਚ ਹਰ ਕਿਸੇ ਨੂੰ ਕਦੇ ਨਾ ਕਦੇ ਕਿਸੇ ਤੋਂ ਧੋਖਾ ਜ਼ਰੂਰ ਮਿਲਦਾ ਏ, ਪਰ ਸੱਚੀ ਦੋਸਤੀ ਸਭ ਕੁਝ ਠੀਕ ਕਰ ਸਕਦੀ ਹੈ।" ਕਾਲੀਏ ਦੇ ਦਿਲ ਵਿੱਚ ਮੋਤੂ ਲਈ ਸੱਚਾ ਪਿਆਰ ਉੱਗਣ ਲੱਗਾ। ਉਹ ਸੋਚਦਾ, "ਮੈਨੂੰ ਇਹ ਡੱਡੂ ਆਪਣਾ ਭਰਾ ਜਿਹਾ ਲੱਗਦਾ ਏ।" ਪਰ ਜੰਗਲ ਦੇ ਹੋਰ ਜੀਵਾਂ ਨੂੰ ਇਹ ਦੋਸਤੀ ਚੰਗੀ ਨਹੀਂ ਸੀ ਲੱਗਦੀ। ਬੱਤਖਾਂ ਤੇ ਕਛੂਏ ਤੇ ਹੋਰ ਡੱਡੂ ਗੁੱਸੇ ਵਿੱਚ ਸਨ। ਉਹ ਕਹਿੰਦੇ, "ਮੋਤੂ ਨੇ ਸੱਪ ਨਾਲ ਮਿਲ ਕੇ ਸਾਡੇ ਨਾਲ ਧੋਖਾ ਕੀਤਾ ਏ।" ਇੱਕ ਦਿਨ ਉਹਨਾਂ ਨੇ ਮੋਤੂ ਨੂੰ ਘੇਰ ਲਿਆ। "ਤੂੰ ਸਾਡੇ ਦੁਸ਼ਮਣ ਨੂੰ ਦੋਸਤੀ ਕਿਉਂ ਕਰ ਰਿਹਾ ਏਂ? ਕਿਉਂ ਸਾਡੇ ਦੁਸ਼ਮਣ ਨੂੰ ਆਪਣਾ ਦੋਸਤ ਬਣਾ ਰਿਹਾ ਏਂ?" ਇੱਕ ਬੱਤਖ ਚਿੱਲਾ ਕੇ ਬੋਲੀ, "ਕਾਲੀਏ ਨੇ ਸਾਡੇ ਬੱਚਿਆਂ ਨੂੰ ਖਾਇਆ ਸੀ ਤੇ ਅੱਜ ਤੂੰ ਉਸ ਨੂੰ ਆਪਣਾ ਦੋਸਤ ਬਣਾਈ ਬੈਠਾ ਏਂ।" ਮੋਤੂ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਉਹ ਬਦਲ ਗਿਆ ਏ, ਹੁਣ ਉਹ ਕਿਸੇ ਨੂੰ ਨਹੀਂ ਖਾਂਦਾ।" ਪਰ ਕਿਸੇ ਨੇ ਵੀ ਉਸ ਦੀ ਗੱਲ ਨਾ ਮੰਨੀ। ਮੋਤੂ ਦੁਖੀ ਹੋ ਗਿਆ। ਉਸ ਨੇ ਉਸ ਰਾਤ ਕਾਲੀਏ ਨੂੰ ਸਭ ਕੁਝ ਦੱਸਿਆ। ਕਾਲੀਏ ਨੇ ਗੁੱਸੇ ਨਾਲ ਕਿਹਾ, "ਮੈਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ, ਪਰ ਜੇ ਉਹ ਮੈਨੂੰ ਦੁਸ਼ਮਣ ਮੰਨਦੇ ਨੇ ਤਾਂ ਮੈਂ ਉਹਨਾਂ ਨੂੰ ਦਿਖਾਵਾਂਗਾ ਕਿ ਮੈਂ ਕਿੰਨਾ ਖਤਰਨਾਕ ਹੋ ਸਕਦਾ ਹਾਂ।" ਮੋਤੂ ਨੇ ਹੱਥ ਜੋੜੇ। "ਨਹੀਂ ਕਾਲੀਏ, ਇਹ ਗੁੱਸਾ ਸਾਡੇ ਵਿਚਲੀ ਦੋਸਤੀ ਨੂੰ ਤੋੜ ਸਕਦਾ ਏ। ਤੂੰ ਅਜਿਹਾ ਨਹੀਂ ਕਰੇਂਗਾ। ਤੂੰ ਹੁਣ ਕਦੇ ਵੀ ਗਲਤ ਰਸਤਾ ਨਹੀਂ ਚੁਣੇਂਗਾ।"
ਕਾਲੀਆ ਚੁੱਪ ਹੋ ਗਿਆ। ਉਸਨੇ ਮੋਤੂ ਵੱਲ ਦੇਖਿਆ ਤੇ ਕਿਹਾ, "ਤੂੰ ਮੇਰੇ ਲਈ ਭਰਾ ਵਾਂਗ ਐ, ਪਰ ਜੇ ਕਿਸੇ ਨੇ ਤੈਨੂੰ ਚੋਟ ਮਾਰੀ ਤਾਂ ਮੈਂ ਬਰਦਾਸ਼ਤ ਨਹੀਂ ਕਰਾਂਗਾ।" ਉਸ ਰਾਤ ਜੰਗਲ ਵਿੱਚ ਚੰਦ ਦੀ ਰੌਸ਼ਨੀ ਫੈਲੀ ਹੋਈ ਸੀ। ਕਾਲੀਆ ਖੁੱਡ ਦੇ ਬਾਹਰ ਬੈਠਾ ਸੀ, ਮੋਤੂ ਵੀ ਪਾਣੀ ਦੇ ਕਿਨਾਰੇ ਬੈਠਾ ਸੀ। ਦੋਵੇਂ ਸੋਚ ਰਹੇ ਸਨ ਕਿ ਦੋਸਤੀ ਕਦੇ ਸੱਚਮੁੱਚ ਸਭ ਕੁਝ ਬਦਲ ਸਕਦੀ ਹੈ। ਕੁਝ ਦਿਨਾਂ ਬਾਅਦ ਸਰੋਵਰ ਵਿੱਚ ਇੱਕ ਹਾਥੀ ਨਹਾਉਣ ਲਈ ਆਇਆ। ਉਸਨੇ ਪਾਣੀ ਇੰਨਾ ਗੰਦਲਾ ਕਰ ਦਿੱਤਾ ਕਿ ਸਾਰੇ ਡੱਡੂ ਭੱਜ ਗਏ। ਮੋਤੂ ਇੱਕ ਪੱਥਰ ਹੇਠਾਂ ਫਸ ਗਿਆ, ਉਹ ਬਚ ਨਹੀਂ ਸਕਦਾ ਸੀ। ਕਾਲੀਏ ਨੇ ਦੂਰੋਂ ਆਵਾਜ਼ ਸੁਣੀ, "ਬਚਾਓ, ਬਚਾਓ!" ਬਿਨਾਂ ਸੋਚੇ-ਸਮਝੇ ਕਾਲੀਆ ਪਾਣੀ ਵਿੱਚ ਕੁੱਦ ਪਿਆ। ਉਸਨੇ ਆਪਣਾ ਸਰੀਰ ਲੰਬਾ ਕਰਕੇ ਮੋਤੂ ਨੂੰ ਖਿੱਚ ਲਿਆ ਤੇ ਉਸ ਨੂੰ ਬਚਾ ਲਿਆ। ਸਾਰੇ ਜੀਵ ਹੈਰਾਨ ਰਹਿ ਗਏ। ਹੁਣ ਸਾਰੇ ਜਾਣੇ ਜਾਣ ਗਏ ਸੀ ਕਿ ਕਾਲੀਆ ਬੁਰਾ ਨਹੀਂ, ਉਹ ਸੱਚਮੁੱਚ ਬਦਲ ਗਿਆ। ਪਰ ਕਾਲੀਏ ਦੇ ਮਨ ਵਿੱਚ ਅਜੇ ਵੀ ਕੁਝ ਕਾਲੇ ਖਿਆਲ ਛੁਪੇ ਹੋਏ ਸਨ। ਉਸ ਨੂੰ ਮਹਿਸੂਸ ਹੋਇਆ ਕਿ ਹੋਰ ਜੀਵ ਉਸ ਨੂੰ ਕਦੇ ਕਬੂਲ ਨਹੀਂ ਕਰਨਗੇ। ਉਸ ਨੇ ਸੋਚਿਆ, ਜੇ ਮੈਂ ਉਹਨਾਂ ਨੂੰ ਆਪਣੀ ਤਾਕਤ ਦਿਖਾਵਾਂ ਤਾਂ ਸ਼ਾਇਦ ਡਰ ਨਾਲ ਉਹ ਮੇਰਾ ਸਤਿਕਾਰ ਕਰਨ ਲੱਗ ਜਾਣਗੇ। ਇਹੀ ਵਿਚਾਰ ਉਸ ਦੇ ਦਿਲ ਵਿੱਚ ਜ਼ਹਿਰ ਵਾਂਗ ਫੈਲ ਗਿਆ। ਸਵੇਰੇ ਜਦੋਂ ਮੋਤੂ ਜਾਗਿਆ, ਕਾਲੀਆ ਕਿਤੇ ਵੀ ਨਹੀਂ ਸੀ। ਉਸਨੇ ਲੱਭਣਾ ਸ਼ੁਰੂ ਕੀਤਾ, ਪਰ ਪਤਾ ਲੱਗਾ ਕਿ ਕਾਲੀਆ ਜੰਗਲ ਦੇ ਦੂਜੇ ਹਿੱਸੇ ਵਿੱਚ ਚਲਾ ਗਿਆ ਸੀ, ਜਿੱਥੇ ਨਵੇਂ ਸ਼ਿਕਾਰੀ ਆਏ ਸਨ। ਉਹਨਾਂ ਨੇ ਮਨੁੱਖਾਂ ਦੇ ਬੂਟੇ ਤੇ ਨਿਸ਼ਾਨਾਂ ਦੇ ਨੇੜੇ ਗਿਆ ਸੀ। ਉਸ ਨੂੰ ਲੱਗਿਆ, ਜੇ ਮਨੁੱਖਾਂ ਤੋਂ ਜੰਗਲ ਬਚਾ ਲਵਾਂ ਤਾਂ ਸਭ ਮੈਨੂੰ ਹੀਰੋ ਮੰਨਣਗੇ। ਪਰ ਉਸ ਨੂੰ ਇਹ ਪਤਾ ਨਹੀਂ ਸੀ ਕਿ ਖੇਡ ਉਸ ਦੀ ਜ਼ਿੰਦਗੀ ਨੂੰ ਹੀ ਬਦਲ ਦੇਵੇਗੀ। ਇਹ ਮੋਤੂ ਨੇ ਕਾਲੀਏ ਦੇ ਬਗੈਰ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕੀਤਾ। ਉਹ ਹਰ ਰੋਜ਼ ਇੰਤਜ਼ਾਰ ਕਰਦਾ ਉਸਦਾ, ਉਸ ਦੀ ਖੁੱਡ ਕੋਲ ਬੈਠਦਾ ਤੇ ਪਾਣੀ ਵੱਲ ਤੱਕੀ ਜਾਂਦਾ। ਜੰਗਲ ਦੇ ਹੋਰ ਜੀਵ ਵੀ ਹੁਣ ਚੁੱਪ ਸਨ। ਉਹਨਾਂ ਨੂੰ ਵੀ ਅੰਦਰੋਂ ਲੱਗ ਰਿਹਾ ਸੀ ਕਿ ਕਾਲੀਏ ਨੇ ਜੋ ਕੀਤਾ ਉਹ ਹਿੰਮਤ ਵਾਲਾ ਕੰਮ ਸੀ। ਪਰ ਦੂਜੇ ਪਾਸੇ ਕਾਲੀਆ ਇੱਕ ਨਵੇਂ ਖਤਰੇ ਵੱਲ ਨੂੰ ਵਧ ਰਿਹਾ ਸੀ। ਮਨੁੱਖਾਂ ਨੇ ਜੰਗਲ ਵਿੱਚ ਜਾਲ ਵਿਛਾਏ ਹੋਏ ਸਨ। ਉਹ ਸੱਪਾਂ ਦੀ ਖਾਲ ਲਈ ਉਹਨਾਂ ਨੂੰ ਫੜਦੇ ਸਨ। ਕਾਲੀਆ ਜਦੋਂ ਉਹਨਾਂ ਦੇ ਨੇੜੇ ਗਿਆ, ਇੱਕ ਜਾਲ ਉਸ ਦੇ ਸਰੀਰ ਨਾਲ ਚਿੰਬੜ ਗਿਆ। ਉਹ ਛੁੱਟਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਨਹੀਂ ਹੋ ਸਕਿਆ। ਉਸ ਨੂੰ ਸਮਝ ਆ ਗਈ ਸੀ ਕਿ ਸਿਰਫ ਮੋਤੂ ਹੀ ਹੁਣ ਉਸ ਦੀ ਮਦਦ ਕਰ ਸਕਦਾ ਹੈ। ਉਹ ਮਨ ਹੀ ਮਨ ਵਿੱਚ ਮੋਤੂ ਬਾਰੇ ਸੋਚ ਰਿਹਾ ਸੀ। ਉਸ ਦਾ ਦਿਲ ਘਬਰਾ ਗਿਆ ਸੀ। ਜੰਗਲ ਦੀ ਹਵਾ ਉਸ ਸਵੇਰ ਕੁਝ ਅਜੀਬ ਸੀ। ਪੰਛੀਆਂ ਦੀਆਂ ਚਹਿਕਾਂ ਵੀ ਬੰਦ ਹੋ ਗਈਆਂ ਸਨ। ਸਰੋਵਰ ਨੇ ਨੇੜੇ ਮੋਤੂ ਚਿੰਤਤ ਬੈਠਾ ਸੀ। ਕਾਲੀਆ ਤਿੰਨ ਦਿਨਾਂ ਤੋਂ ਗਾਇਬ ਸੀ। ਉਹ ਹਰ ਰਾਤ ਉਸ ਦਾ ਨਾਮ ਲੈਂਦਾ, "ਕਾਲੀਏ, ਤੂੰ ਕਿੱਥੇ ਐਂ?" ਪਰ ਜਵਾਬ ਵਿੱਚ ਸਿਰਫ ਪੱਤਿਆਂ ਦੀ ਖੜਖੜਾਹਟ ਹੀ ਆਉਂਦੀ ਸੀ। ਉਸ ਦਿਨ ਮੋਤੂ ਨੇ ਫੈਸਲਾ ਕੀਤਾ ਕਿ ਉਹ ਆਪਣੇ ਦੋਸਤ ਨੂੰ ਲੱਭੇਗਾ, ਚਾਹੇ ਕਿਤੇ ਵੀ ਜਾਣਾ ਪਵੇ। ਉਹ ਕੁੱਦਦਾ-ਕੁੱਦਦਾ ਜੰਗਲ ਦੇ ਉਸ ਹਿੱਸੇ ਵੱਲ ਨੂੰ ਚੱਲ ਪਿਆ ਜਿੱਥੇ ਮੇ ਡੱਡੂਆਂ ਦੀ ਹਿੰਮਤ ਨਹੀਂ ਸੀ ਜਾਣ ਦੀ। ਮਨੁੱਖਾਂ ਦਾ ਖੇਤਰ। ਉੱਥੇ ਜਾਲ, ਸ਼ਿਕਾਰੀ ਤੇ ਕਈ ਹੋਰ ਖਤਰੇ ਸਨ, ਜਿੱਥੇ ਕਦੇ ਵੀ ਕੋਈ ਨਹੀਂ ਸੀ ਗਿਆ। ਉਸ ਦੀ ਨਿਗਾਹ ਇੱਕ ਪੁਰਾਣੀ ਝਾੜੀ ਦੇ ਅੰਦਰ ਗਈ। ਉਸ ਨੇ ਸੁਣਿਆ, ਕੋਈ ਦਰਦ ਨਾਲ ਹਿੱਲ ਰਿਹਾ ਸੀ। ਮੋਤੂ ਨੇ ਹੌਲੀ ਆਵਾਜ਼ ਵਿੱਚ ਪੱਤੇ ਹਟਾਏ ਤੇ ਉਸ ਦਾ ਦਿਲ ਕੰਬ ਗਿਆ। ਉਹ ਕਾਲੀਆ ਸੀ, ਜੋ ਜਾਲ ਵਿੱਚ ਫਸਿਆ ਪਿਆ ਸੀ। ਉਸ ਦੇ ਛੱਲੇ ਧੂੜ ਨਾਲ ਲਿਪਟੇ ਹੋਏ ਸਨ ਤੇ ਉਸ ਦੀ ਸਾਹ ਲੈਣ ਦੀ ਆਵਾਜ਼ ਹੁਣ ਕਮਜ਼ੋਰ ਹੋ ਚੁੱਕੀ ਸੀ। "ਕਾਲੀਏ, ਤੂੰ ਕਿੱਥੇ ਫਸ ਗਿਆ?" ਮੋਤੂ ਚੀਖਿਆ। ਕਾਲੀਏ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਹੌਲੀ ਆਵਾਜ਼ ਵਿੱਚ ਕਿਹਾ, ਮੈਂ ਮੈਂ ਮਨੁੱਖਾਂ ਨੂੰ ਜੰਗਲ ਤੋਂ ਭਜਾਉਣਾ ਚਾਹੁੰਦਾ ਸੀ, ਪਰ ਮੈਂ ਉਹਨਾਂ ਦੇ ਜਾਲ ਵਿੱਚ ਫਸ ਗਿਆ। ਇਹ ਜਾਲ ਹੁਣ ਮੇਰੇ ਸਰੀਰ ਨਾਲ ਚਿੰਬੜ ਗਿਆ।" ਮੋਤੂ ਨੇ ਤੁਰੰਤ ਸੋਚਿਆ ਕਿ ਉਸ ਦੇ ਹੱਥਾਂ ਛੋਟੇ ਹੱਥ ਜਾਲ ਨਹੀਂ ਕੱਟ ਸਕਦੇ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਜੰਗਲ ਦੇ ਹੋਰ ਜੀਵਾਂ ਨੂੰ ਬੁਲਾਇਆ। ਪਹਿਲਾਂ ਤਾਂ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ, ਪਰ ਉਹਨਾਂ ਨੇ ਕਿਹਾ, "ਤੂੰ ਫਿਰ ਸੱਪ ਦੀ ਗੱਲ ਕਰਦਾ ਜਿਸ ਤੋਂ ਸਾਨੂੰ ਡਰ ਲੱਗਦਾ।" ਪਰ ਮੋਤੂ ਨੇ ਰੋ ਕੇ ਕਿਹਾ ਕਿ ਉਹ ਮੇਰਾ ਦੋਸਤ ਹੈ, ਉਹ ਬੁਰਾ ਨਹੀਂ ਹੈ। ਅਸੀਂ ਉਸ ਦੀ ਮਦਦ ਕਰਾਂਗੇ, ਨਹੀਂ ਤਾਂ ਉਹ ਮਰ ਜਾਵੇਗਾ। ਇਹ ਸੁਣ ਕੇ ਕੁਝ ਜੀਵਾਂ ਦਾ ਦਿਲ ਪਿਘਲ ਗਿਆ, ਖਾਸ ਕਰਕੇ ਇੱਕ ਬੁੱਢਾ ਕਛੂਆ, ਜਿਸ ਦਾ ਨਾਮ ਸੀ ਟੋਰਾ। ਟੋਰਾ ਨੇ ਕਿਹਾ, "ਦੋਸਤੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਆਓ ਉਸ ਸੱਪ ਨੂੰ ਬਚਾਈਏ।" ਕਛੂਆ ਟੋਰਾ, ਦੋ ਬੱਤਖਾਂ ਅਤੇ ਤਿੰਨ ਡੱਡੂ ਮੋਤੂ ਦੇ ਨਾਲ ਚਲੇ ਗਏ। ਉਹ ਸਭ ਝਾੜੀਆਂ ਦੇ ਪਿੱਛੇ ਲੁਕਦੇ ਹੋਏ ਉਸ ਥਾਂ ਪਹੁੰਚੇ ਜਿੱਥੇ ਕਾਲੀਆ ਫਸਿਆ ਹੋਇਆ ਸੀ। ਉਸ ਦੀ ਸਾਹ ਚੜ੍ਹੀ ਪਈ ਸੀ। ਟੋਰਾ ਨੇ ਆਪਣੇ ਮਜ਼ਬੂਤ ਦੰਦਾਂ ਨਾਲ ਜਾਲ ਦੇ ਕੁਝ ਰੇਸ਼ੇ ਕੱਟਣੇ ਸ਼ੁਰੂ ਕੀਤੇ। ਬੱਤਖਾਂ ਨੇ ਆਪਣੀ ਚੁੰਝ ਨਾਲ ਮਦਦ ਕੀਤੀ। ਮੋਤੂ ਕਾਲੀਏ ਦਾ ਸਿਰ ਪਾਣੀ ਨਾਲ ਭਿਉਂ ਰਿਹਾ ਸੀ ਤਾਂ ਕਿ ਉਹ ਬੇਹੋਸ਼ ਨਾ ਹੋਵੇ। ਦੁਪਹਿਰ ਤੱਕ ਉਹਨਾਂ ਨੇ ਜਾਲ ਦਾ ਅੱਧਾ ਹਿੱਸਾ ਕੱਟ ਦਿੱਤਾ, ਪਰ ਅਚਾਨਕ ਜੰਗਲ ਵਿੱਚ ਮਨੁੱਖਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ, "ਇੱਥੇ ਜਾਲ ਲਗਾਇਆ ਸੀ, ਦੇਖੋ, ਕੋਈ ਸੱਪ ਫਸਿਆ।" ਸਾਰੇ ਜੀਵ ਡਰ ਗਏ। ਮੋਤੂ ਨੇ ਕਾਲੀਏ ਵੱਲ ਵੇਖਿਆ। "ਸਾਨੂੰ ਤੁਰਨਾ ਪਵੇਗਾ, ਪਰ ਮੈਂ ਤੈਨੂੰ ਛੱਡਾਂਗਾ ਨਹੀਂ।" ਉਹ ਤੇਜ਼ੀ ਨਾਲ ਕੁੱਦਿਆ ਤੇ ਜਾਲ ਦੇ ਆਖਰੀ ਹਿੱਸੇ ਨੂੰ ਆਪਣੀ ਸਾਰੀ ਤਾਕਤ ਨਾਲ ਖਿੱਚਿਆ। ਟੋਰਾ ਨੇ ਦੰਦਾਂ ਨਾਲ ਧੱਕਾ ਦਿੱਤਾ। ਜਾਲ ਦਾ ਇੱਕ ਟੁਕੜਾ ਟੁੱਟ ਗਿਆ। ਕਾਲੀਆ ਆਜ਼ਾਦ ਹੋ ਗਿਆ। ਕਾਲੀਏ ਨੇ ਹੌਲੀ-ਹੌਲੀ ਸਾਹ ਲਿਆ ਤੇ ਕਿਹਾ, "ਮੋਤੂ, ਤੂੰ ਮੇਰਾ ਸੱਚਾ ਭਰਾ ਏਂ। ਜੇ ਅੱਜ ਤੂੰ ਨਾ ਹੁੰਦਾ ਤਾਂ ਮੈਂ ਕਦੇ ਵੀ ਬਚ ਨਹੀਂ ਸੀ ਸਕਦਾ।" ਉਸ ਰਾ ਉਸ ਵੇਲੇ ਜੰਗਲ ਦੇ ਦੂਜੇ ਪਾਸੇ ਉਹ ਸਾਰੇ ਭੱਜ ਗਏ। ਮਨੁੱਖ ਪਿੱਛੇ ਆਏ, ਪਰ ਉਹਨਾਂ ਨੂੰ ਸਿਰਫ਼ ਟੁੱਟਾ ਹੋਇਆ ਜਾਲ ਹੀ ਮਿਲਿਆ। ਉਹ ਗੁੱਸੇ ਨਾਲ ਚਿੱਲਾਏ, "ਜੰਗਲ ਵਿੱਚ ਇਹ ਸੱਪ ਕਿਤੇ ਹੈ? ਅਸੀਂ ਅਗਲੀ ਵਾਰ ਇਸ ਨੂੰ ਬਚਣ ਨਹੀਂ ਦੇਵਾਂਗੇ। ਇਹ ਸਾਡੇ ਜਾਲ ਤੋਂ ਅਗਲੀ ਵਾਰੀ ਬਚ ਨਹੀਂ ਸਕਦਾ।" ਜਦੋਂ ਸਾਰੇ ਜੀਵ ਸਰੋਵਰ ਦੇ ਨੇੜੇ ਵਾਪਸ ਆਏ, ਉਹ ਥੱਕੇ ਹੋਏ ਸਨ, ਪਰ ਖੁਸ਼ੀ ਨਾਲ ਭਰੇ ਹੋਏ ਸਨ। ਸਾਰੇ ਜੀਵਾਂ ਨੇ ਪਹਿਲੀ ਵਾਰੀ ਵੇਖਿਆ ਕਿ ਸੱਪ ਕਾਲੀਏ ਨੇ ਕਿਸੇ ਨੂੰ ਨੁਕਸਾਨ ਨਹੀਂ ਕੀਤਾ, ਬਲਕਿ ਉਸ ਨੂੰ ਬਚਾਉਣ ਲਈ ਸਾਰੇ ਜੀਵ ਇਕੱਠੇ ਹੋਏ ਸਨ। ਬੁੱਢਾ ਕਛੂਆ ਟੋਰਾ ਬੋਲਿਆ, ਅੱਜ ਸਾਨੂੰ ਸਬਕ ਮਿਲਿਆ ਕਿ ਦੋਸਤੀ ਤੇ ਭਰੋਸਾ ਡਰ ਤੋਂ ਵੱਡੇ ਹੁੰਦੇ ਨੇ। ਬੱਤਖਾਂ ਨੇ ਵੀ ਹਾਂ 'ਚ ਸਿਰ ਹਿਲਾਇਆ ਤੇ ਸਾਰੇ ਡੱਡੂਆਂ ਨੇ ਮੋਤੀ ਨੂੰ ਗਲੇ ਲਗਾ ਲਿਆ। ਹੁਣ ਉਹਨਾਂ ਦੀ ਹਿੰਮਤ ਉਹ ਉਸ ਦੀ ਹਿੰਮਤ ਤੇ ਇੱਜ਼ਤ ਕਰਨ ਲੱਗੇ ਸਨ। ਪਰ ਕਾਲੀਆ ਹਜੇ ਵੀ ਚੁੱਪ ਸੀ। ਉਸ ਨੇ ਸੋਚਿਆ, ਮੈਂ ਤਾਂ ਆਪਣੀ ਦੋਸਤੀ ਲਈ ਸਭ ਕੁਝ ਲੁਟਾ ਦਿੱਤਾ, ਪਰ ਕੀ ਇਹ ਸ਼ਾਂਤੀ ਹਮੇਸ਼ਾ ਰਹੇਗੀ? ਮਨੁੱਖ ਵਾਪਸ ਆਉਣਗੇ ਤੇ ਜੰਗਲ ਦਾ ਸੁੱਖ ਫਿਰ ਟੁੱਟੇਗਾ। ਮੋਤੂ ਨੇ ਉਸ ਦੇ ਮਨ ਦੀ ਗੱਲ ਸਮਝ ਲਈ। "ਡਰ ਨਾ ਕਾਲੀਆ, ਅਸੀਂ ਸਭ ਮਿਲ ਕੇ ਜੰਗਲ ਦੀ ਰੱਖਿਆ ਕਰਾਂਗੇ।" ਮੋਤੂ ਨੇ ਮੁਸਕਰਾ ਕੇ ਕਿਹਾ। "ਮਨੁੱਖਾਂ ਨੂੰ ਦੱਸਾਂਗੇ ਕਿ ਇਹ ਵੀ ਸਾਡਾ ਘਰ ਹੈ, ਸਾਨੂੰ ਵੀ ਜੀਣ ਦਾ ਹੱਕ ਹੈ।" ਕਾਲੀਏ ਨੇ ਮੋਤੂ ਵੱਲ ਵੇਖ ਕੇ ਬਹੁਤ ਖੁਸ਼ੀ ਨਾਲ ਮੁਸਕਰਾਇਆ, ਕਿਉਂਕਿ ਹੁਣ ਉਸ ਨੂੰ ਹੌਸਲਾ ਮਿਲ ਚੁੱਕਾ ਸੀ। ਉਸ ਦੇ ਦੋਸਤ ਉਸ ਦੇ ਨਾਲ ਸਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।